ਇਹ ਕੀ ਹੋਇਆ? ਮੋਦੀ ਹੋਇਆ। ਇਹ ਕੀ ਹੋਇਆ? ਮੋਦੀ ਹੋਇਆ।
ਦੀਆਂ ਲੱਤਾਂ ਕੰਬ ਰਹੀਆਂ, ਬੀਜੇਪੀ ਬੁਖਲਾ ਚੁੱਕੀ ਹੈ। ਰਾਹੁਲ ਗਾਂਧੀ ਜੀ ਦਾ ਦੇ ਨਾਮ ਦਾ ਫੋਬੀਆ ਹੋ ਚੁੱਕਾ ਹੈ, ਰਾਤਾਂ ਦੇ ਵਿੱਚ ਸੁਪਨੇ ਚ ਆ ਰਿਹਾ। ਇਹਨਾਂ ਤੋਂ ਉਹ ਵੀ ਜਰਿਆ ਨਹੀਂ ਗਿਆ, ਉਹਨਾਂ ਦੇ ਉੱਤੇ ਵੀ Punjab ਉਹਨਾਂ ਦੇ ਉੱਤੇ ਵੀ ਜਿਹੜੀ ਜੀਐਸਟੀ ਲਗਾ ਦਿੱਤੀ ਗਈ, ਚਾਹੇ ਆਟਾ, ਚਾਵਲ, ਦਾਲ, ਤੇਲ, ਹਰ ਚੀਜ਼, ਦਹੀਂ, ਦੁੱਧ, ਹਰ ਚੀਜ਼ ਦੇ ਉੱਤੇ ਜੀਐਸਟੀ ਲਗਾ ਦਿੱਤੀ। ਦੇਸ਼ ਦਾ ਜਿਹੜਾ ਨਾਗਰਿਕ ਹੈ, ਜਿਹੜਾ ਮਸੇ ਦੋ ਵਕਤ ਦੀ ਰੋਟੀ ਕਮਾ ਕੇ ਆਪਣਾ ਪਰਿਵਾਰ ਦਾ ਢਿੱਡ ਭਰਦਾ, ਆਪਣਾ ਢਿੱਡ ਭਰਦਾ।
ਸਤਿ ਸ਼੍ਰੀ ਅਕਾਲ ਜੀ, ਐਸਐਮਜ਼ੈਡ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਰਮਨਦੀਪ ਸਿੰਘ ਔਲਖ। ਅੱਜ ਆਪਾਂ ਗੱਲਬਾਤ ਕਰਨ ਜਾਵਾਂਗੇ ਯੋਗੇਸ਼ ਹਾਂਡਾ ਜੀ ਨੇ, ਜਿਹੜੇ ਕਿ ਇੰਡੀਅਨ ਯੂਥ Congress ਦੇ ਰਾਸ਼ਟਰੀ ਸਕੱਤਰ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਬੇਰੁਜ਼ਗਾਰੀ ਜਿਹੜਾ ਦਿਵਸ ਮਨਾ ਰਹੇ ਹੋ, ਅੱਜ ਹੀ ਕਿਉਂ ਮਨਾ ਰਹੇ ਹੋ ਸਰ ਜੀ?
ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਵਸ ਹੈ, ਜਿਹਦੇ ਰੂਪ ਦੇ ਵਿੱਚ ਅੱਜ ਪੂਰੇ ਭਾਰਤ ਦੇ ਵਿੱਚ ਯੂਥ Congress ਵੱਲੋਂ ਰਾਸ਼ਟਰੀ ਬੇਰੁਜ਼ਗਾਰੀ ਦਿਵਸ ਮਨਾਇਆ ਜਾ ਰਿਹਾ ਉਹਨਾਂ ਦੇ ਜਨਮ ਦਿਵਸ ਦੇ ਮੌਕੇ ਦੇ ਉੱਤੇ। ਮੈਂ ਗੱਲ ਕਰਨੀ ਚਾਹੂੰਗਾ ਇਹਦੇ ਵਿੱਚ ਸਾਡੇ ਦੇਸ਼ ਦੇ ਯੁਵਾਵਾਂ ਦਾ ਜੋ ਹਾਲ ਹੈ, ਉਹਦੇ ਤੇ ਇੱਕ ਸ਼ੇਰ ਯਾਦ ਆਉਂਦਾ ਹੈ। बेरोज़गारी का आलम तुम्हें क्या बताऊं दोस्तों, भिखारी बन गया हूं खुद की नज़रों में नौकरी मांगते मांगते। ਅੱਜ ਸਾਡੇ ਲੁਧਿਆਣਾ ਯੂਥ Congress ਦੀ ਸਮੁੱਚੀ ਟੀਮ ਵੱਲੋਂ ਬੀਜੇਪੀ ਦਫ਼ਤਰ ਘੰਟਾ ਘਰ ਦੇ ਬਾਹਰ ਪ੍ਰੋਟੈਸਟ ਕੀਤਾ ਗਿਆ, ਜਿਹਦੇ ਵਿੱਚ ਸਾਡੇ ਨਾਲ ਕੁਝ ਪੀਐਚਡੀ, ਐਮਬੀਏ ਔਰ ਵਕਾਲਤ ਦੇ ਜਿਹੜੇ ਯੁਵਾ ਸੀ, ਜਿਹੜੇ ਬੇਰੋਜ਼ਗਾਰ ਸੀ, ਉਹਨਾਂ ਨੇ ਸਾਡਾ ਸਾਥ ਦਿੱਤਾ ਇਸ ਪ੍ਰੋਟੈਸਟ ਦੇ ਵਿੱਚ। ਉਹਨਾਂ ਦੇ ਵੱਲੋਂ ਬੂਟ ਪਾਲਿਸ਼ ਕੀਤੀਆਂ ਗਏ, ਉਹਨਾਂ ਵੱਲੋਂ ਪਕੌੜੇ ਤਲੇ ਗਏ, ਸਬਜ਼ੀਆਂ ਵੇਚੀਆਂ ਗਈਆਂ। ਸੋ ਅੱਜ ਜੋ ਸਾਡੇ ਦੇਸ਼ ਦੇ ਵਿੱਚ ਹਾਲਾਤ ਹੈ ਭਾਜਪਾ ਦੀ ਸਰਕਾਰ ਦੇ ਕਰਕੇ, ਜਦੋਂ ਭਾਜਪਾ ਦੀ ਸਰਕਾਰ ਨਹੀਂ ਸੀ ਸੱਤਾ ਦੇ ਵਿੱਚ, ਉਦੋਂ ਨਰਿੰਦਰ ਮੋਦੀ ਜੀ ਵੱਲੋਂ ਵੱਡੇ ਵੱਡੇ ਜੁਮਲੇ ਸੁਣਾਏ ਜਾਂਦੇ ਸੀ, ਵਾਅਦੇ ਕੀਤੇ ਜਾਂਦੇ ਸੀ ਕਿ ਹਰ ਸਾਲ ਦੋ ਕਰੋੜ ਯੁਵਾਵਾਂ ਨੂੰ ਨੌਕਰੀ ਦਿੱਤੀ ਜਾਏਗੀ, ਝੂਠਾ ਵਾਅਦਾ, ਮਹਿੰਗਾਈ ਦੂਰ ਕਰਾਂਗੇ, ਝੂਠਾ ਵਾਅਦਾ। ਸੋ ਅੱਜ ਸਾਡੇ ਦੇਸ਼ ਦਾ ਯੁਵਾ ਆਤਮ ਹੱਤਿਆ ਕਰ ਰਿਹਾ।
ਸਰ, ਤੁਸੀਂ ਵਿਰੋਧੀ ਪਾਰਟੀ ਦੇ ਹੋ, ਤੁਸੀਂ ਇਹ ਗੱਲਾਂ ਤੁਹਾਡੀਆਂ ਵਾਜਬ ਹੈ, ਤੁਸੀਂ ਕਹੋਗੇ, ਬਟ ਤੀਹ ਸਾਲ Congress ਨੇ ਰਾਜ ਕੀਤਾ ਸਰ, ਤੀਹ ਸਾਲ ਦੇ ਵਿੱਚ Congress ਨੇ ਕਿੰਨੇ ਕੁ ਲੋਕਾਂ ਨੂੰ ਰੋਜ਼ਗਾਰ ਦਿੱਤਾ ਵਾ?
ਤੁਹਾਡੇ ਸਾਹਮਣੇ ਹੈ, ਰਾਸ਼ਟਰੀ ਅੰਕੜੇ ਬੋਲਦੇ ਆ। ਤੁਸੀਂ ਦੇਖੋ, ਜਦੋਂ ਸਾਡੇ ਦੇਸ਼ ਦੇ ਵਿੱਚ Congress ਦੀ ਸਰਕਾਰ ਸੀ। ਮੈਂ ਤੁਹਾਨੂੰ ਸ਼ੁਰੂ ਤੋਂ ਇੱਕ ਥੋੜ੍ਹੀਆਂ ਗੱਲਾਂ ਸਾਂਝੀਆਂ ਕਰਾਂਗਾ। ਜਦ ਸਾਡਾ ਦੇਸ਼ ਗੁਲਾਮ ਸੀ, ਦੇਸ਼ ਨੂੰ ਆਜ਼ਾਦ ਕਰਾਉਣ ਦੀ ਲੜਾਈ ਦੇ ਵਿੱਚ ਸਾਡੇ ਕਾਂਗਰਸੀਆਂ ਦਾ, ਕਾਂਗਰਸੀ ਕਾਰਜਕਰਤਾਵਾਂ ਦਾ, ਕਾਂਗਰਸੀ ਨੇਤਾਵਾਂ ਦਾ ਅਹਿਮ ਰੋਲ ਰਿਹਾ। ਉਹਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਇਸ ਦੇਸ਼ ਦੇ ਖਾਤਰ, ਦੇਸ਼ ਨੂੰ ਆਜ਼ਾਦ ਕਰਾਉਣ ਦੇ ਖਾਤਰ। ਜਦ ਸਾਡਾ ਦੇਸ਼ ਆਜ਼ਾਦ ਹੋਇਆ, ਸਾਡੇ ਦੇਸ਼ ਦੇ ਵਿੱਚ ਸੂਈ ਤੱਕ ਨਹੀਂ ਸੀ ਬਣਦੀ। ਅੱਜ ਤੁਹਾਡੇ ਸਾਹਮਣੇ ਅੱਜ ਰੋਕੇਟ ਬਣ ਰਹੇ ਹੈ, ਆਪਣਾ ਜਹਾਜ਼ ਬਣ ਰਿਹਾ, ਸਮੁੰਦਰੀ ਜਹਾਜ਼, ਹਰ ਚੀਜ਼। ਕਿਹੜੀ ਚੀਜ਼ ਹੈ ਜਿਹੜੀ ਸਾਡੇ ਦੇਸ਼ ਦੇ ਵਿੱਚ ਅੱਜ ਨਹੀਂ ਬਣਦੀ? ਉਹ ਕਿਉਂ? Congress ਨੇ ਦੂਰ, Congress ਦੀ ਦੂਰ ਅੰਦੇਸ਼ੀ, Congress ਦੇ ਨੇਤਾਵਾਂ ਦੀ ਦੂਰ ਅੰਦੇਸ਼ੀ, ਆਧੁਨਿਕ ਭਾਰਤ ਬਣਾਇਆ। ਗਾਂਧੀ ਜੀ ਤੋਂ ਲੈ ਕੇ ਨਹਿਰੂ ਜੀ, ਇੰਦਰਾ ਗਾਂਧੀ ਜੀ, ਰਾਜੀਵ ਗਾਂਧੀ ਜੀ, ਸਾਰਿਆਂ ਦੀ ਇਹਦੇ ਵਿੱਚ, ਮਨਮੋਹਨ ਸਿੰਘ ਜੀ, ਸਾਰਿਆਂ ਦੀ ਇਹਦੇ ਵਿੱਚ ਇੱਕ ਮਹੱਤਵਪੂਰਨ ਦੇਣ ਰਹੀ ਹੈ।
ਸਰ ਦੇਖੋ, ਹਰ ਕੋਈ ਬੰਦਾ ਆਪਣੀ ਪਾਰਟੀ ਦੀ ਸਿਫਤ ਹੀ ਕਰਦਾ ਵਾ, ਕਦੇ ਕੋਈ ਬੁਰਾਈ ਨਹੀਂ ਕਰਦਾ। ਹੁਣ ਅਗਰ ਮੈਂ ਕਿਸੇ ਬੀਜੇਪੀ ਦੀ ਕਰਦਾ ਹੁੰਦਾ ਜਾਂ ਅਕਾਲੀ ਦਲ ਦੇ ਕਿਸੇ ਨੇਤਾ ਦੀ ਇੰਟਰਵਿਊ ਕਰਦਾ ਤੇ ਉਹਨੇ ਆਪਣਾ ਦੱਸਣਾ ਸੀਗਾ ਵੀ ਅਸੀਂ ਆਹ ਕੀਤਾ, ਅਸੀਂ ਫਲਾਣਾ ਕੀਤਾ। ਪਿੱਛੇ ਸਰਕਾਰ ਰਹੀ ਹੈ Congress ਦੀ ਸਰ ਜੀ, ਠੀਕ ਹੈ, ਲੁਧਿਆਣੇ 'ਚੋਂ ਇੱਕ ਵੀ ਸੀਟ ਨਹੀਂ ਮਿਲੀ Congress ਨੂੰ। ਦੂਸਰੇ ਨੰਬਰ ਤੇ ਸਰ ਜੀ, ਕੈਪਟਨ ਅਮਰਿੰਦਰ ਸਿੰਘ ਜੀ ਨੇ ਕਿਹਾ ਸੀਗਾ ਵੀ ਅਸੀਂ ਨੌਕਰੀਆਂ ਦੇਵਾਂਗੇ। ਸਾਢੇ ਚਾਰ ਸਾਲ ਰਾਜ ਕਰਕੇ ਉਹਨਾਂ ਨੇ ਕਿਸੇ ਨੂੰ ਵੀ ਕੋਈ ਨੌਕਰੀ ਨਹੀਂ ਮਿਲੀ ਔਰ ਲੋਕ ਬੇਰੁਜ਼ਗਾਰ ਉਸ ਟਾਈਮ ਵੀ ਫਿਰਦੇ ਸੀਗੇ ਤੇ ਹੁਣ ਵੀ ਫਿਰ ਰਹੇ ਆ।
ਮੈਂ ਇੱਕੋ ਸਵਾਲ ਤੁਹਾਨੂੰ ਹੀ ਪੁੱਛਦਾ, ਅੱਜ ਪੈਟਰੋਲ ਡੀਜ਼ਲ ਦੇ ਜਿਹੜੇ ਭਾਅ ਹੈ, ਤੁਸੀਂ ਵੀ ਬਾਈਕ ਚਲਾਉਂਦੇ ਹੋ, ਗੱਡੀ ਚਲਾਉਂਦੇ ਹੋ, Congress ਦੇ ਰਾਜ 'ਚ ਕੀ ਰੇਟ ਸੀ ਤੇ ਅੱਜ ਕੀ ਹੈ?
ਬਿਲਕੁਲ।
ਤੁਹਾਡੇ ਘਰ ਵੀ ਰਸੋਈ ਗੈਸ ਹੋਊ। ਅੱਜ ਰਸੋਈ ਗੈਸ ਦੇ ਰੇਟ ਆਸਮਾਨ ਨੂੰ ਛੂ ਰਹੇ, ਗਿਆਰਾਂ ਸੌ ਤੋਂ ਉੱਤੇ ਹੋ ਗਏ, ਤੇ Congress ਦੇ ਸਰਕਾਰ ਦੇ ਵਿੱਚ ਕਿੰਨੇ ਸੀ? ਇਹ ਮੈਂ ਨਹੀਂ ਗੱਲ ਕਰਦਾ, ਤੁਹਾਨੂੰ ਹੀ ਪਤਾ ਹੈ, ਆਮ ਲੋਕਾਂ ਨੂੰ ਪਤਾ ਹੈ। ਸੋ ਅੱਜ ਭਾਜਪਾ ਦੇਸ਼ ਵੇਚਣ ਦੇ ਜਿਹੜਾ ਕੰਮ ਕਰ ਰਹੀ ਹੈ, ਦੇਸ਼ ਵੇਚਣ ਦਾ, ਆਪਸ 'ਚ ਧਰਮਾਂ ਨੂੰ ਆਪਸ 'ਚ ਲੜਾਉਣ ਦਾ ਕੰਮ ਕਰ ਰਹੀ ਹੈ। ਮੈਂ ਕਿਸੇ ਵੀ ਵਰਗ ਦਾ ਉਹਨੂੰ ਧਿਆਨ ਨਹੀਂ ਆਮ ਜਿਹੜੇ ਭਾਜਪਾ ਦੀ ਸਰਕਾਰ ਨੂੰ। ਮੈਂ ਕੇਂਦਰ ਦੀ ਗੱਲ ਕਰ ਰਿਹਾ, ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਨਮ ਦਿਨ ਹੈਗਾ, ਕਿਉਂਕਿ ਪ੍ਰਧਾਨ ਮੰਤਰੀ ਸਾਰੇ ਦੇਸ਼ ਦਾ, ਲੇਕਿਨ ਅੱਜ ਸਾਨੂੰ ਨਿਰਾਸ਼ ਹੋ ਕੇ ਕਹਿਣਾ ਪੈਂਦਾ ਕਿ ਸਾਨੂੰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਉੱਤੇ ਟਿੱਪਣੀ ਕਰਨੀ ਪੈਂਦੀ ਹੈ, ਸਾਨੂੰ ਉਹਦੇ ਤੇ ਸਵਾਲ ਕਰਨੇ ਪੈਂਦੇ ਆ।
ਸਰ ਗੱਲ ਕਰ ਲਈਏ, ਤੁਸੀਂ ਜਨਮ ਦਿਨ ਦੀ ਗੱਲ ਕੀਤੀ ਹੈ, ਉਹਨਾਂ ਨੇ ਆਪਣੇ ਜਨਮ ਦਿਨ ਦੇ ਵਿੱਚ ਸੌ ਕਰੋੜ ਦੇ ਬਾਹਰੋਂ ਦੀ ਚੀਤੇ ਮੰਗਵਾਏ ਹੈ ਤੇ ਉਸ ਨੂੰ ਜੰਗਲਾਂ ਵਿੱਚ ਛੱਡਿਆ ਵਾ। ਇਸ ਨੂੰ ਕਿਸ ਨਜ਼ਰੀਏ ਨਾਲ ਤੁਸੀਂ ਵੇਖਦੇ ਹੋ?
ਬੜੀ ਮੰਦਭਾਗੀ ਗੱਲ ਆ, ਆਪਣੇ ਦੇਸ਼ ਦੇ ਲੋਕ ਭੁੱਖਮਰੀ ਨਾਲ ਮਰਨ, ਆਪਣੇ ਦੇਸ਼ ਦਾ ਯੁਵਾ ਬੇਰੁਜ਼ਗਾਰੀ ਦੇ ਕਰਕੇ ਆਤਮ ਹੱਤਿਆ ਕਰਦਾ ਹੋਵੇ ਔਰ ਇਹਨਾਂ ਨੂੰ ਇਹ ਚੀਜ਼ਾਂ ਦੀ ਪਈ ਹੈ। ਸੋ ਸ਼ਰਮ ਹੋਣੀ ਚਾਹੀਦੀ ਹੈ ਮੋਦੀ ਸਾਹਿਬ ਨੂੰ ਕਿ ਆਪਣੇ ਦੇਸ਼ ਦੇ ਯੁਵਾਵਾਂ ਨੂੰ, ਕਿ ਜੇ ਆਪਣਾ ਦੇਸ਼ ਦੇ ਯੁਵਾਵਾਂ ਬਾਰੇ ਸੋਚਾਂਗੇ, ਕੱਲ੍ਹ ਨੂੰ ਸਾਡੇ ਦੇਸ਼ ਦੀ ਤਰੱਕੀ ਹੋਊਗੀ, ਸਾਡਾ ਦੇਸ਼ ਹੋਰ ਉਚਾਈਆਂ ਵੱਲ ਜਾਊਗਾ। ਕਿਉਂਕਿ ਅੱਜ ਸਾਡੇ ਦੇਸ਼ ਦਾ ਜਿਹੜਾ ਯੁਵਾ ਹੈ, ਜਿਹੜਾ ਸਾਡੇ ਦੇਸ਼ ਦਾ ਪੜ੍ਹਿਆ ਲਿਖਿਆ ਯੁਵਾ ਹੈ, ਉਹਦੀ ਸੋਚ ਦੂਰ ਅੰਦੇਸ਼ੀ ਦੀ ਹੈ।
ਸਰ, ਕਿਤੇ ਨਾ ਕਿਤੇ ਤੁਸੀਂ ਦੂਰ ਅੰਦੇਸ਼ੀ ਦੀ ਗੱਲ ਕੀਤੀ ਹੈ। ਮੈਂ ਹੁਣ ਤੁਹਾਨੂੰ ਇੱਕ ਪੁੱਛਣਾ ਚਾਹੁੰਦਾ ਜੇ ਦੂਰ ਅੰਦੇਸ਼ੀ ਤੁਸੀਂ ਇਹ ਸੋਚ ਕੇ ਦੇਖੋ ਵੀ ਜਿਹੜੀ ਜਿਹੜੀ ਪ੍ਰਜਾਤੀ ਹੈ ਲੁਪਤ ਹੋ ਰਹੀ ਸੀਗੀ, ਬਿਲਕੁਲ ਖਤਮ ਹੁੰਦੀ ਜਾ ਰਹੀ ਸੀਗੀ, ਤੇ ਇਹ ਕਿਤੇ ਨਾ ਕਿਤੇ ਵਾਜਬ ਨਹੀਂ ਲੱਗ ਰਿਹਾ ਤੁਹਾਨੂੰ?
ਮੈਂ ਤੁਹਾਨੂੰ ਜਿਹੜੀ ਗੱਲ ਪਹਿਲਾਂ ਕਹਿ ਰਿਹਾ, ਜਿਹੜੀ ਸਾਡੇ ਦੇਸ਼, ਜੇ ਸਾਡਾ ਦੇਸ਼ ਦਾ ਢਿੱਡ ਭਰਿਆ ਹੋਊਗਾ ਫਿਰ ਇਹ ਚੀਜ਼ਾਂ ਸਮਝ ਆਉਂਦੀਆਂ। ਇਹ ਚੀਜ਼ਾਂ ਬਾਰੇ ਸੋਚਣਾ ਤਾਂ ਚਾਹੀਦਾ ਜੇ ਸਾਡੇ ਦੇਸ਼ ਦਾ ਯੁਵਾ ਭੁੱਖਾ ਨਹੀਂ ਸੋ ਰਿਹਾ ਰਾਤ ਨੂੰ, ਸਾਡੇ ਦੇਸ਼ ਦਾ ਕੋਈ ਨਾਗਰਿਕ ਭੁੱਖਾ ਨਹੀਂ ਸੋ ਰਿਹਾ, ਸਾਡੇ ਦੇਸ਼ ਦਾ ਹਰ ਯੁਵਾ ਨੌਕਰੀ ਹੈ ਉਹਦੇ ਕੋਲ। ਅੱਜ ਸਾਡੇ ਦੇਸ਼ ਦੇ ਹਰ ਨਾਗਰਿਕ ਬਿਲਕੁਲ ਆਰਾਮ ਦੇ ਨਾਲ ਆਪਣਾ ਕੰਮ ਕਰਕੇ ਆਪਣੇ ਜਿਹੜੇ ਪਰਿਵਾਰਾਂ ਦਾ ਢਿੱਡ ਪਾਲ ਰਹੇ ਆ। ਲੇਕਿਨ ਇੱਥੇ ਕੀ ਕਰਦੇ ਆ, ਸਾਡੇ ਦੇਸ਼ ਦਾ ਜਿਹੜਾ ਨਾਗਰਿਕ ਹੈ, ਜਿਹੜਾ ਮਸੇ ਦੋ ਵਕਤ ਦੀ ਰੋਟੀ ਕਮਾ ਕੇ ਆਪਣਾ ਪਰਿਵਾਰ ਦਾ ਢਿੱਡ ਭਰਦਾ, ਆਪਣਾ ਢਿੱਡ ਭਰਦਾ, ਇਹਨਾਂ ਤੋਂ ਉਹ ਵੀ ਜਰਿਆ ਨਹੀਂ ਗਿਆ। ਉਹਨਾਂ ਦੇ ਉੱਤੇ ਵੀ ਪੰਜਾਹ ਉਹਨਾਂ ਦੇ ਉੱਤੇ ਵੀ ਜਿਹੜੀ ਜੀ ਐਸ ਟੀ ਲਗਾ ਦਿੱਤੀ ਗਈ, ਚਾਹੇ ਆਟਾ, ਚਾਵਲ, ਦਾਲ, ਤੇਲ, ਹਰ ਚੀਜ਼, ਦਹੀਂ, ਦੁੱਧ, ਹਰ ਚੀਜ਼ ਦੇ ਉੱਤੇ ਜੀ ਐਸ ਟੀ ਲਗਾ ਦਿੱਤੀ ਗਈ। ਸੋ ਐਦਾਂ ਦੀਆਂ ਗੱਲਾਂ ਹੈ। ਪਹਿਲਾਂ ਆਪਣੇ ਦੇਸ਼ ਦੇ ਨਾਗਰਿਕਾਂ ਦਾ, ਆਪਣੇ ਦੇਸ਼ ਦਾ ਢਿੱਡ ਭਰੋ, ਇਹ ਚੀਜ਼ਾਂ ਬਾਅਦ ਦੀਆਂ ਸੈਕੰਡਰੀ ਨੇ ਸਾਰੀਆਂ ਚੀਜ਼ਾਂ।
ਤੁਸੀਂ ਥੋੜੀ ਦੇਰ ਪਹਿਲਾਂ ਗੱਲ ਕੀਤੀ ਸੀ ਕਿ ਅਸੀਂ ਪ੍ਰੋਟੈਸਟ ਕੀਤਾ ਘੰਟਾਘਰ ਚੌਂਕ ਦੇ ਵਿੱਚ, ਜਿਹਦੇ ਵਿੱਚ ਕਾਫੀ ਪੜ੍ਹੇ ਲਿਖੇ ਨੌਜਵਾਨ ਜਿਹੜੇ ਯੂਥ ਸੀਗੇ, ਕੋਈ ਬੂਟ ਪਾਲਿਸ਼ ਕਰ ਰਿਹਾ ਸੀਗਾ, ਕੋਈ ਯਾਨੀ ਕਿ ਅਲੱਗ-ਅਲੱਗ ਤਰ੍ਹਾਂ ਦਾ ਕੰਮ, ਇਸ ਤਰ੍ਹਾਂ ਦੇ ਕੰਮ ਕਰ ਰਿਹਾ ਸੀਗਾ। ਬਟ ਤੁਹਾਡੀ ਨਿਗਾਹ ਦੇ ਵਿੱਚ ਕਿੰਨੇ ਕੁ ਇਸ ਵਕਤ ਲੋਕ ਨੇ ਜਿਨ੍ਹਾਂ ਨੇ M B S M B B S ਦੀ ਜਿਹਨਾਂ ਕੋਲ ਡਿਗਰੀ ਹੈ ਜਾਂ ਪੀ ਐਚ ਡੀ ਦੀ ਡਿਗਰੀ ਹੈ, ਉਹਨਾਂ ਨੂੰ ਜੋਬ ਨਹੀਂ ਮਿਲੀ? ਤੁਹਾਡੀ ਨਿਗਾਹ ਦੇ ਵਿੱਚ ਹੈ ਕੋਈ ਇਸ ਤਰ੍ਹਾਂ ਦਾ ਸ਼ਖਸ?
ਬਿਲਕੁਲ, ਬਹੁਤ ਨੇ, ਲੱਖਾਂ ਕਰੋੜਾਂ ਸਾਡੇ ਦੇਸ਼ ਦੇ ਵਿੱਚ ਨੇ। ਦੇਖੋ, ਦੋ ਕਰੋੜ ਯੁਵਾਵਾਂ ਨੂੰ ਹਰ ਸਾਲ ਨੌਕਰੀ ਦੇਵਾਂਗੇ। ਨਰਿੰਦਰ ਮੋਦੀ ਜੀ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਵਾਅਦਾ ਸਾਡੇ ਦੇਸ਼ ਦੇ ਯੁਵਾਵਾਂ ਨਾਲ ਕੀਤਾ ਸੀ। ਅੱਜ ਨੌ ਸਾਲ ਦੇ ਕਰੀਬ, ਸਾਢੇ ਅੱਠ ਸਾਲ ਹੋ ਚੁੱਕੇ ਆ ਸਰਕਾਰ ਬਣੀ ਨੂੰ, ਤੇ ਅੱਜ ਕਿੰਨੀ ਨੌਕਰੀ ਮਿਲਣੀ ਚਾਹੀਦੀ ਸਾਡੇ ਦੇਸ਼ ਦੇ ਯੁਵਾਵਾਂ ਨੂੰ? ਤਕਰੀਬਨ ਸੋਲਾਂ ਸਤਾਰਾਂ ਲੱਖ।
ਸੋਰੀ ਸੋਲਾਂ ਸਤਾਰਾਂ ਕਰੋੜ, ਕਿਉਂਕਿ ਦੋ ਕਰੋੜ ਯੁਵਾਵਾਂ ਨੂੰ ਨੌਕਰੀ ਹਰ ਸਾਲ ਦੇਣ ਦਾ ਵਾਅਦਾ ਕੀਤਾ ਸੀ। ਜੇ ਸਾਡੇ ਦੇਸ਼ ਦੇ ਯੁਵਾਵਾਂ ਨੂੰ ਸੋਲਾਂ ਸਤਾਰਾਂ ਕਰੋੜ ਯੁਵਾਵਾਂ ਨੂੰ ਨੌਕਰੀ ਮਿਲੀ ਹੁੰਦੀ ਤੇ ਅੱਜ ਸਾਡਾ ਦੇਸ਼ ਕਿੱਥੇ ਪਹੁੰਚਾ ਹੁੰਦਾ। ਅੱਜ ਜਿਹੜੇ ਪ੍ਰੋਟੈਸਟ ਹਰ ਵਰਗ ਵੱਲੋਂ ਕੀਤੇ ਜਾ ਰਹੇ ਆ, ਜ਼ਮੀਨਾਂ ਦੇ ਉੱਤੇ ਉਤਰਿਆ ਜਾ ਰਿਹਾ, ਉਹ ਨਾ ਹੁੰਦਾ। ਮੋਦੀ ਸਾਹਿਬ, ਅੱਜ ਤੁਹਾਡਾ ਜਨਮ ਦਿਨ ਅਸੀਂ ਵੀ ਬੜੇ ਸੁਚੱਜੇ ਢੰਗ ਨਾਲ ਮਨਾਉਂਦੇ ਜੇ ਤੁਸੀਂ ਦੇਸ਼ ਦੇ ਲੋਕਾਂ ਦੀ ਹੱਕ ਦੀ ਗੱਲ ਕਰਦੇ ਤੇ ਸਾਡੇ ਯੁਵਾਵਾਂ ਦੀ ਗੱਲ ਕਰਦੇ, ਮਹਿੰਗਾਈ ਨੂੰ ਦੂਰ ਕਰਨ ਦੀ ਗੱਲ ਕਰਦੇ।
ਜੇ ਆਪਾਂ ਕਿਸੇ ਬੀਜੇਪੀ ਦੇ ਵਰਕਰ ਨਾਲ ਗੱਲ ਕਰ ਲਈਏ ਸਰ ਜੀ, ਬੀਜੇਪੀ ਦਾ ਵਰਕਰ ਦਾ ਹਮੇਸ਼ਾ ਯਾਨੀ ਕਿ ਇਹੀ ਕਹੇ ਕਿ ਮੋਦੀ ਜੀ ਨੇ ਕਾਫੀ ਚੰਗੇ ਕੰਮ ਕੀਤੇ ਨੇ, ਇੰਡਸਟਰੀ ਨੂੰ ਅੱਗੇ ਕੀਤਾ ਵਾ, ਬਾਹਰ ਰਿਲੇਸ਼ਨ ਬਹੁਤ ਵਧੀਆ ਬਣਾਏ ਨੇ, ਜਿਹਦੇ ਕਿ ਮਨਮੋਹਨ ਸਿੰਘ ਵੀ ਨਹੀਂ ਬਣਾ ਸਕੇ ਉੱਥੇ ਤੱਕ, ਉਸ ਤੋਂ ਅੱਗੇ ਤੱਕ ਜਿਹੜੇ ਕਿ ਰਿਲੇਸ਼ਨ ਬਾਹਰਲੀ ਸਟੇਟਾਂ ਦੇ, ਬਾਹਰਲੀ ਕੰਟਰੀਆਂ ਦੇ ਵਿੱਚ ਮੋਦੀ ਜੀ ਨੇ ਰਿਲੇਸ਼ਨ ਬਣਾਏ ਨੇ।
ਅੰਧ ਭਗਤਾਂ ਦੀ ਤਾਂ ਗੱਲ ਹੀ ਨਾ ਕਰੋ। ਉਹ ਤਾਂ ਕਹਿੰਦੇ ਜੀ ਚਾਹੇ ਤੇਲ ਦੋ ਸੌ ਰੁਪਏ ਲੀਟਰ ਹੋ ਜੇ, ਪੰਜ ਸੌ ਰੁਪਏ ਲੀਟਰ ਹੋ ਜੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਅੱਜ ਦੋ ਵਾਰ ਸੱਤਾ ਮੋਦੀ ਸਾਹਿਬ ਦੇ ਹੱਥ 'ਚ ਦਿੱਤੀ, ਅੱਜ ਦੇਸ਼ ਦਾ ਬੇੜਾ ਗਰਕ ਹੋ ਗਿਆ। ਤਾਂ ਅੰਧ ਭਗਤਾਂ ਨੂੰ ਸਿਰਫ ਮੋਦੀ ਮੋਦੀ ਕਰਨ ਤੋਂ ਇਲਾਵਾ ਕੋਈ ਗੱਲ ਨਹੀਂ। ਅੱਜ ਦੇਸ਼ ਦੇ ਆਮ ਨਾਗਰਿਕ ਨੂੰ ਪੁੱਛੋ, ਇਹ ਚਾਹ ਵਾਲਾ ਬੈਠਾ, ਇਹਨੂੰ ਪੁੱਛੋ, ਇੱਥੇ ਬਾਹਰ ਰੇਹੜੀ ਫੜੀ ਵਾਲੇ ਬੈਠੇ ਉਹਨਾਂ ਨੂੰ ਪੁੱਛੋ ਕਿ ਉਹਨਾਂ ਤੇ ਕੀ ਬੀਤਦੀ। ਕਿਸੇ ਕਾਂਗਰਸੀ ਵਰਕਰ ਨੂੰ ਪੁੱਛੋ, ਕਿਸੇ ਬੀਜੇਪੀ ਦੇ ਵਰਕਰ ਨਾਲ ਨਾ ਪੁੱਛੋ, ਇਹ ਰੋਡ ਤੇ ਚੱਲਦੇ ਇੱਕ ਆਮ ਇਨਸਾਨ ਨੂੰ ਪੁੱਛੋ ਅੱਜ ਉਹਦਾ ਹਾਲ ਕੀ ਹੈ।
ਹਾਲ ਦੀ ਗੱਲ ਤੁਸੀਂ ਕੀਤੀ ਹੈ, ਪਰ ਮੈਂ ਹਾਲ ਤੋਂ ਇਹ ਪੁੱਛਣਾ ਚਾਹੁੰਦਾ, Congress ਦੀ ਲੁਧਿਆਣੇ 'ਚੋਂ ਇੱਕ ਸੀਟ ਵੀ ਨਾ ਆਉਣ ਦਾ ਕੀ ਰੀਜ਼ਨ ਕੀ ਹੋ ਸਕਦਾ ਵਾ, ਕਿਉਂ ਨਹੀਂ ਆਈ ਰੀਜ਼?
ਦੇਖੋ, ਸਾਡੇ ਨੇਤਾਵਾਂ ਦੀਆਂ ਗਲਤੀਆਂ ਹੋਣਗੀਆਂ, ਕੋਈ ਇਹਦੇ ਵਿੱਚ ਸਾਨੂੰ ਐਡਮਿਟ ਕਰਨ ਦੇ ਵਿੱਚ ਕੋਈ ਸ਼ੰਕਾ ਨਹੀਂ। ਜਿਹੜੇ ਸਾਡੇ ਨੇਤਾਵਾਂ ਦੀਆਂ ਗਲਤੀਆਂ ਨੇ ਅੱਜ ਇੱਥੇ ਲਿਆ ਕੇ ਖੜਾ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਤੋਂ ਸਿੱਖ ਲੈ ਕੇ Congress ਪਾਰਟੀ ਨੂੰ ਫਿਰ ਖੜਾ ਕਰਾਂਗੇ। ਦੇਖੋ, ਅੱਜ Congress ਦਾ ਵਰਕਰ ਪੂਰੇ ਦੇਸ਼ ਦੇ ਵਿੱਚ ਖੜਾ। ਕੁਝ ਚੰਦ, ਮੈਂ ਸਾਰੇ ਨੇਤਾਵਾਂ ਨੂੰ ਗਲਤ ਨਹੀਂ ਕਹਿੰਦਾ, ਕੁਝ ਚੰਦ ਨੇਤਾ ਜਿਹੜੇ ਆਪਣੇ ਸਵਾਰਥ ਦੇ ਲਈ ਜਿਨ੍ਹਾਂ ਨੇ ਅੱਜ ਪਾਰਟੀ ਨੂੰ ਹਾਸ਼ੀਏ ਤੇ ਲਿਆ ਕੇ ਖੜਾ ਕਰ ਦਿੱਤਾ Punjab ਦੇ ਵਿੱਚ, ਔਰ ਅੱਜ ਉਹ ਲੋਕ ਜਿਹੜੀਆਂ ਕਾਲੀਆਂ ਭੇਡਾਂ ਸੀਗੀਆਂ ਉਹ ਅੱਜ ਤੁਹਾਡੇ ਸਾਹਮਣੇ ਬੀਜੇਪੀ ਦੇ ਵਿੱਚ ਚਲੀਆਂ ਗਈਆਂ। ਸੋ ਇਹੋ ਜਿਹੇ ਨੇਤਾ ਜਿਹੜੇ Congress ਦੇ ਵਿੱਚ ਰਹਿ ਕੇ Congress ਦੀ ਵਿਚਾਰਧਾਰਾ ਨੂੰ ਪਿੱਛੇ ਛੱਡ ਕੇ ਬੀਜੇਪੀ ਦੇ ਧਾਰ ਵਿਚਾਰਧਾਰਾ ਦੇ ਉੱਤੇ ਕੰਮ ਕਰਦੇ ਰਹੇ, ਔਰ ਪਤਾ ਵੀ ਲੱਗ ਗਿਆ ਸਾਹਮਣੇ ਸਾਰੇ ਦੁਨੀਆ ਨੂੰ ਪਤਾ ਲੱਗ ਗਿਆ ਕਿ ਉਹ ਬੰਦੇ ਬੀਜੇਪੀ ਦੇ ਹੀ ਸੀ, ਔਰ ਜਿਹੜੇ ਲੋਕ Congress ਦੇ ਰਹਿ ਗਏ ਉਹ ਸੱਚੇ ਕਾਂਗਰਸੀ ਹੈ, ਉਹ ਸੱਚੀ ਜਿਹੜੇ ਮਤਲਬ ਲੋਕਾਂ ਦੀ ਹਮਾਇਤ ਕਰਦੇ ਆ, ਲੋਕਾਂ ਦੀ ਹੱਕ ਦੀ ਗੱਲ ਕਰਦੇ ਆ।
ਹੁਣ ਸਰ
ਸੋ ਆਉਣ ਵਾਲੇ ਸਮੇਂ ਦੇ ਵਿੱਚ Congress ਬਹੁਤ ਵੱਡੀ ਉੱਭਰ ਕੇ ਤੁਹਾਡੇ ਸਾਹਮਣੇ ਆਏਗੀ। ਔਰ ਦੇਖੋ ਤੁਸੀਂ, ਰਾਹੁਲ ਗਾਂਧੀ ਜੀ ਵੱਲੋਂ ਭਾਰਤ ਜੋੜੋ ਯਾਤਰਾ ਕੱਢੀ ਜਾ ਰਹੀ ਹੈ ਔਰ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਲੋਕ ਬਹੁਤ ਸਮਰਥਨ ਕਰ ਰਹੇ ਆ ਉਹਦੇ ਵਿੱਚ।
ਭਾਰਤ ਜੋੜੋ, ਬਿਲਕੁਲ।
ਸੋ ਸਾਨੂੰ ਮਾਣ ਹੈ ਆਪਣੇ ਨੇਤਾ ਦੇ ਉੱਤੇ।
ਜਿਸ ਤਰ੍ਹਾਂ ਕਿ ਤੁਸੀਂ ਗੱਲ ਕੀਤੀ ਭਾਰਤ ਜੋੜੋ ਯਾਤਰਾ ਦੀ, ਤੁਸੀਂ ਗੱਲ ਕੀਤੀ ਹੈ ਕੱਲੇ ਕੱਲੇ ਯਾਨੀ ਕਿ ਜਗ੍ਹਾ ਤੇ ਜਾ ਕੇ ਲੋਕਾਂ ਦੀ ਸਮੱਸਿਆਵਾਂ ਪੁੱਛੀਆਂ ਜਾ ਰਹੀਆਂ ਵਾ, ਕਿ ਇਹ ਇੱਕ ਖਾਨਾ ਪੂਰਤੀ ਹੈ ਕਿ ਉਹਨਾਂ ਦੇ ਜ਼ਿਹਨ ਦੇ ਵਿੱਚ ਉਹਨਾਂ ਨੂੰ ਗੱਲਾਂ ਯਾਦ ਵੀ ਰਹਿਣਗੀਆਂ, ਕਿ ਲੋਕਾਂ ਨੂੰ ਸਿਰਫ ਲੋਕ ਦਿਖਾਵਾ ਵਾ ਵੀ ਅਸੀਂ ਭਾਰਤ ਜੋੜੋ ਯਾਤਰਾ ਕਰ ਰਹੇ ਹਾਂ ਤੇ ਲੋਕਾਂ ਦੀ ਸਮੱਸਿਆ ਸੁਣ ਰਹੇ ਹਾਂ ਔਰ ਲੋਕਾਂ ਦਾ ਹੱਲ ਕਰਨਗੇ? ਕਿਉਂਕਿ ਜਿੱਤ ਲਈ ਇਨਸਾਨ ਬਹੁਤ ਕੁਝ ਕਰਦਾ ਵਾ।
ਪੰਜ ਮਹੀਨੇ ਦੀ ਯਾਤਰਾ ਹੈ, ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ। ਕੋਈ ਬੰਦਾ ਘਰ-ਬਾਰ ਛੱਡ ਕੇ ਪੰਜ ਮਹੀਨੇ ਦੇ ਲਈ ਸੜਕਾਂ ਤੇ, ਕਿਹਨੂੰ ਸ਼ੌਂਕ ਹੈ? ਜੇ ਉਸ ਨੇਤਾ ਨੂੰ, ਸਾਡੇ ਰਾਹੁਲ ਗਾਂਧੀ ਜੀ ਨੂੰ ਲੋਕਾਂ ਦੇ ਨਾਲ ਪਿਆਰ ਹੈ, ਲੋਕਾਂ ਦੇ ਨਾਲ ਖੜਨ ਦਾ ਸ਼ੌਂਕ ਹੈ, ਲੋਕਾਂ ਅੱਜ ਦੇਸ਼ ਦੇ ਜੋ ਹਾਲਾਤ ਹੈ ਉਹਨੂੰ ਸੁਧਾਰਨ ਦਾ ਸ਼ੌਂਕ ਹੈ, ਤੇ ਉਹਦੇ 'ਚ ਬੀਜੇਪੀ ਦੇ ਨੇਤਾਵਾਂ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ। ਸੋ ਤੁਹਾਡੇ ਸਾਹਮਣੇ ਅੱਜ ਉਹ ਬੀਜੇਪੀ ਦੀਆਂ ਲੱਤਾਂ ਕੰਬ ਰਹੀਆਂ, ਬੀਜੇਪੀ ਬੁਖਲਾ ਚੁੱਕੀ ਹੈ। ਰਾਹੁਲ ਗਾਂਧੀ ਜੀ ਦਾ ਦੇ ਨਾਮ ਦਾ ਫੋਬੀਆ ਹੋ ਚੁੱਕਾ ਹੈ, ਰਾਤਾਂ ਦੇ ਵਿੱਚ ਸੁਪਨੇ ਚ ਆ ਰਿਹਾ ਰਾਹੁਲ ਗਾਂਧੀ ਬੀਜੇਪੀ ਦੇ ਨੇਤਾਵਾਂ ਨੂੰ। ਸੋ ਰਾਹੁਲ ਗਾਂਧੀ ਜੀ ਬੜਾ ਚੰਗਾ ਜਿਹੜਾ ਜਿਹੜੀ ਭਾਰਤ ਜੋੜੋ ਯਾਤਰਾ ਕੱਢੀ ਹੈ ਔਰ ਪੂਰੇ ਦੇਸ਼ ਦੇ ਵਿੱਚ ਉਹਨਾਂ ਨੇ ਜਾਣਾ, ਉਹਦੇ ਵਿੱਚ ਕੱਲਾ ਕੱਲਾ ਪੁਆਇੰਟ ਨੋਟ ਹੋ ਰਿਹਾ। ਜਿਹੜੀ ਸਥਾਨਕ ਕੋਈ ਪ੍ਰੋਬਲਮ ਹੈਗੀ ਹੈ, ਜਿਹੜੇ ਸਥਾਨਕ ਕੋਈ ਕੁਝ ਗਲਤ ਹੋ ਰਿਹਾ, ਉਹਨੂੰ ਠੀਕ ਕਰਨ ਦੀ ਗੱਲ ਬਾਖੂਬੀ ਸੱਤਾ ਦੇ ਵਿੱਚ Congress ਆਉਣ ਤੋਂ ਬਾਅਦ ਪਹਿਲ ਦੇ ਆਧਾਰ ਤੇ ਉਹ ਚੀਜ਼ਾਂ ਕੀਤੀਆਂ ਜਾਣਗੀਆਂ,
ਇਹ ਚੀਜ਼ਾਂ ਵਾਕਈ 'ਚ ਹੀ ਹੋਣਗੀਆਂ ਕਿ ਇੱਕ ਪਬਲਿਕ ਸਟੰਟ ਹੈ?
ਬਿਲਕੁਲ ਹੋਣਗੀਆਂ। ਮੈਂ ਤਾਂ ਇਹ ਕਹਿੰਦਾ ਕਿ ਪੰਜ ਮਹੀਨੇ ਘਰ ਤੋਂ ਬੇਘਰ ਰਹਿ ਕੇ ਪੈਦਲ ਤੁਰਨਾ ਪੂਰੇ ਦੇਸ਼ ਦੇ ਵਿੱਚ ਕੋਈ ਕਰਕੇ ਦਿਖਾਵੇ। ਇਹ ਬਿਲਕੁਲ ਰਾਹੁਲ ਗਾਂਧੀ ਜੀ ਦੀ ਜਿਹੜੀ ਲੋਕਾਂ ਨਾਲ ਜੁੜਨ ਦੀ ਇੱਕ ਸ਼ੌਂਕ ਲਾ ਲਓ, ਬਿਲਕੁਲ ਬਹੁਤ ਵੱਡੇ ਪੱਧਰ ਤੇ ਸਮਰਥਨ ਹੋ ਰਿਹਾ।
ਲੋਕ ਸਮਰਥਨ ਕਰ ਰਹੇ ਨੇ ਉਹਨਾਂ ਨੂੰ,
ਤੁਸੀਂ ਦੇਖੋ ਨਾ ਸੋਸ਼ਲ ਮੀਡੀਆ ਤੇ ਆਪਾਂ ਰੋਜ਼ ਦੇਖ,
ਨਹੀਂ ਕਾਂਗਰਸੀ ਸਮਰਥਨ ਕਰ ਰਹੇ ਕਿ ਆਮ? ਮੈਂ ਤੁਹਾਡੇ ਤੁਹਾਡੇ ਮੂੰਹ ਚੋਂ ਸੁਣਨਾ ਚਾਹੁੰਦਾ ਵਾਂ।
ਆਮ ਜਨਤਾ ਆਮ ਜਨਤਾ ਕਾਂਗਰਸੀ ਤਾਂ ਹੈ ਹੀ, ਆਮ ਜਨਤਾ ਵੀ ਸਮਰਥਨ ਕਰ ਰਹੀ ਹੈ। ਤੁਸੀਂ ਦੇਖੋ ਰੋਜ਼ ਹੀ ਜਿਨ੍ਹਾਂ ਨੂੰ ਕਰੇਜ਼ ਹੈ ਕਿ ਰਾਹੁਲ ਗਾਂਧੀ ਜੀ ਆਏ, ਮਤਲਬ ਇਹ ਸਾਡੇ ਦੇਸ਼ ਦੇ ਵਿੱਚ ਇੱਕ ਆਸ਼ਾ ਦੀ ਕਿਰਨ ਬਣ ਕੇ ਆਣਗੇ। ਜਿਹੜੀਆਂ ਮਹਿੰਗਾਈ ਹੋ ਗਈ ਆ, ਬੜੀਆਂ ਚੀਜ਼ਾਂ ਹੁੰਦੀਆਂ ਆਪਸ ਦੇ ਵਿੱਚ ਦੰਗੇ ਭੜਕਾਉਣ ਦੀ ਗੱਲ ਜਿਹੜੀ ਭਾਜਪਾ ਕਰਦੀ ਹੈ, ਇਹਦੇ ਤੋਂ ਦੂਰ ਰਾਹਤ ਦੇ ਲਈ ਇੱਕ ਉਹਨਾਂ ਨੂੰ ਰਾਹੁਲ ਗਾਂਧੀ ਦੇ ਨਾਮ ਦੀ ਆਸ਼ਾ ਦੀ ਕਿਰਨ ਨਜ਼ਰ ਆਉਂਦੀ ਹੈ ਲੋਕਾਂ ਨੂੰ, ਤੇ ਉਹਦਾ ਵੱਧ ਚੜ੍ਹ ਕੇ ਸਮਰਥਨ ਕਰ ਰਿਹਾ। ਤੁਸੀਂ ਦੇਖੋ ਯੁਵਾਵਾਂ ਦੇ ਵਿੱਚ ਬੜਾ ਕਰੇਜ਼ ਹੈ ਰਾਹੁਲ ਗਾਂਧੀ ਜੀ ਨੂੰ ਲੈ ਕੇ, ਲੋਕ ਸੜਕਾਂ ਤੇ ਉਤਰਦੇ ਉਹਨਾਂ ਨੂੰ ਦੇਖਣ ਲਈ, ਉਹਨਾਂ ਦੀ ਇੱਕ ਝਲਕ ਪਾਉਣ ਦੇ ਲਈ ਕਿ ਇਹ ਸਾਡੀ ਆਉਣ ਵਾਲਾ ਫਿਊਚਰ ਹੈ, ਸਾਡਾ ਆਉਣ ਵਾਲਾ ਆਸ਼ਾ ਦੀ ਕਿਰਨ ਹੈ, ਜਿਹਨੇ ਸਾਨੂੰ ਹਨੇਰੇ ਚੋਂ ਬਾਹਰ ਕੱਢਣਾ।
ਆਪਾਂ ਗੱਲ ਕਰ ਲਈਏ ਹੁਣ ਸਰ ਆਪ ਦੀ। ਆਪ ਸਰਕਾਰ ਦਾ ਨੂੰ ਤਕਰੀਬਨ ਤਕਰੀਬਨ ਛੇ ਮਹੀਨੇ ਹੋ ਹੋ ਗਏ ਨੇ, ਠੀਕ ਹੈ, ਤਕਰੀਬਨ ਛੇ ਮਹੀਨੇ ਪੂਰੇ ਹੋ ਚੁੱਕੇ ਨੇ। ਜਿਹੜੇ ਵਾਅਦੇ ਕੀਤੇ ਸੀਗੇ, ਕੀ ਲੱਗਦਾ ਹੈ ਕਿ ਉਹ ਵਾਅਦੇ ਤੇ ਖਰੀ ਉਤਰੀ ਆ ਆਪ ਸਰਕਾਰ? ਲੋਕਾਂ ਦੀ ਨਿਗਾਹ ਦੇ ਵਿੱਚ ਕਿਸ ਤਰ੍ਹਾਂ ਦੀ ਛਵੀ ਹੈ ਇਸ ਟਾਈਮ ਆਪ ਸਰਕਾਰ ਦੀ?
ਅੱਜ ਲੋਕਾਂ ਨੂੰ Aam Aadmi Party ਦਾ ਚਿਹਰਾ ਸਾਫ਼ ਹੋ ਚੁੱਕਾ। ਲੋਕਾਂ ਨੇ ਮੰਨਣ ਲੱਗੇ ਲੋਕ ਕਿ ਬਹੁਤ ਵੱਡੀ ਗਲਤੀ ਕਰ ਲਈ ਇਹਨਾਂ ਨੂੰ ਸੱਤਾ ਦੇ ਸੱਤਾ ਸੌਂਪ ਕੇ। ਜਿਹੜੇ ਵਾਅਦੇ ਕੀਤੇ ਸੀ ਸਾਡੇ ਦੇਸ਼ ਦੀ, ਸਾਡੇ Punjab ਦੀ ਜਨਤਾ ਦੇ ਨਾਲ, ਸਾਡੇ ਮਹਿਲਾਵਾਂ ਦੇ ਨਾਲ ਕਿ ਇੱਕ ਇੱਕ ਹਜ਼ਾਰ ਰੁਪਇਆ ਹਰ ਮਹੀਨੇ ਉਹਨਾਂ ਦੇ ਅਕਾਊਂਟ ਦੇ ਵਿੱਚ ਆਏਗਾ, ਝੂਠਾ ਵਾਅਦਾ। ਬੇਰੁਜ਼ਗਾਰੀ ਦੂਰ ਕਰਾਂਗੇ, ਝੂਠਾ ਵਾਅਦਾ। ਕਰਪਸ਼ਨ ਦੂਰ ਕਰਾਂਗੇ, ਝੂਠਾ ਵਾਅਦਾ। ਹਰ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਜਿਹਦੀਆਂ ਬਿੱਲੀ ਵੈਸੇ ਥੈਲੇ ਚੋਂ ਬਾਹਰ ਆ ਚੁੱਕੀ ਹੈ, ਲੋਕਾਂ ਨੂੰ ਪਤਾ ਲੱਗ ਗਿਆ।
ਜਿਸ ਤਰ੍ਹਾਂ ਕਿ ਛੇ ਸੌ ਯੂਨਿਟ ਮਾਫ ਕਰਨਾ ਸਰ ਜੀ, ਛੇ ਸੌ ਯੂਨਿਟ ਮਾਫ ਕਰਨਾ, ਐਲਾਨ ਕਰਨਾ, ਪੰਜ ਸੌ ਰੁਪਏ ਦਾ ਸਿਲੰਡਰ ਔਰ ਹੋਰ ਕਾਫੀ ਇਸ ਤਰ੍ਹਾਂ ਦੇ ਐਲਾਨ, ਕੀ ਲੱਗਦਾ ਲੋਕਾਂ ਨੂੰ ਕੁਝ ਰਾਹਤ ਮਿਲੇਗੀ ਨਹੀਂ?
ਤੁਸੀਂ ਆਪਣੇ ਮੂੰਹੋਂ ਹੀ ਕਹਿ ਰਹੇ ਹੋ ਕਿ ਜਿਹੜੀਆਂ ਚੀਜ਼ਾਂ ਹੋਈਆਂ ਹੀ ਨਹੀਂ, ਨਾ ਹੋਣੀਆਂ। ਸਿਰਫ ਉਹਨਾਂ ਨੂੰ ਸੱਤਾ ਚਾਹੀਦੀ ਸੀ ਕੇਜਰੀਵਾਲ, ਭਗਵੰਤ ਮਾਨ ਨੂੰ, ਕਿ Punjab ਦੇ ਵਿੱਚ ਸੱਤਾ 'ਚ ਆ ਗਏ, ਹੁਣ ਹਿਮਾਚਲ ਗੁਜਰਾਤ ਵੱਲ ਭੱਜਦੇ ਆ, ਉੱਥੇ ਲੋਕ ਮੂੰਹ ਨਹੀਂ ਲਾ ਰਹੇ। ਮੈਨੂੰ ਹਿਮਾਚਲ ਦੇ ਵਿੱਚ ਪਾਰਟੀ ਦੇ ਵੱਲੋਂ ਕੰਮ ਕਰਨ ਦਾ ਮੌਕਾ ਮਿਲ ਰਿਹਾ, ਮੈਂ ਉੱਥੇ ਹਿਮਾਚਲ ਸਮਾਂ ਦੇ ਰਿਹਾ ਕਿਉਂਕਿ ਚੁਣਾਵ ਹੈ ਉੱਥੇ। ਸੋ ਉੱਥੇ ਲੋਕਾਂ ਦੇ ਵਿੱਚ Aam Aadmi Party ਨੂੰ ਲੈ ਕੇ ਗੁੱਸਾ ਹੈ ਕਿ ਜੋ ਉਹਨਾਂ ਨੇ Punjab ਦੇ ਵਿੱਚ ਝੂਠੇ ਵਾਅਦੇ ਕਰਕੇ ਸੱਤਾ ਹਾਸਲ ਕੀਤੀ ਹੈ, ਹਿਮਾਚਲ ਦੇ ਲੋਕ ਉਹਨੂੰ ਬਿਲਕੁਲ ਮੂੰਹ ਨਹੀਂ ਲਾਣਗੇ।
ਜਿਸ ਤਰ੍ਹਾਂ ਆਪਾਂ ਬਿੱਲਾਂ ਦੀ ਗੱਲ ਕਰ ਲਈਏ, ਤੁਹਾਡੀ ਨਿਗਾਹ 'ਚ ਕੋਈ ਸ਼ਖਸ ਜਾਂ ਕੋਈ ਐਸਾ ਹੋਵੇ ਜਿਹਦਾ ਕੋਈ ਬਿੱਲ ਜ਼ਿਆਦਾ ਆਇਆ ਹੋਵੇ? ਕਿਉਂਕਿ ਛੇ ਸੌ ਯੂਨਿਟ ਮਾਫ ਇੱਕ ਮਹੀਨੇ ਦਾ, ਤਿੰਨ ਸੌ ਯੂਨਿਟ ਦੋ ਮਹੀਨੇ ਦਾ, ਛੇ ਸੌ ਯੂਨਿਟ ਮਾਫ ਦਾ ਇੱਕ ਲੋਕਾਂ ਨੂੰ ਦਿਲਾਸਾ ਦਿੱਤਾ ਗਿਆ ਸੀ, ਪਰ ਹੁਣ ਇੱਕ ਇਹ ਵੀ ਦਿਲਾਸਾ ਦਿੱਤਾ ਜਾ ਰਿਹਾ, ਪਹਿਲਾਂ ਵੀ ਕਹਿ ਕੇ ਹਟਿਆ, ਹੁਣ ਦੁਬਾਰਾ ਕਹਿਣ ਲੱਗਾ, ਪੰਜ ਸੌ ਰੁਪਏ ਦਾ ਸਿਲੰਡਰ ਯਾਨੀ ਕਿ ਮਿਲਿਆ ਕਰੇਗਾ। ਇਹ ਕਿੰਨੀ ਵੱਡੀ ਰਾਹਤ ਆ?
ਕਿਹੜੀ ਰਾਹਤ ਜੀ, ਕਿਹੜੀ ਰਾਹਤ? ਇਹ ਲੋਕਾਂ ਨੂੰ ਸਿਰਫ ਝੂਠੇ ਵਾਅਦਿਆਂ ਕਰਕੇ ਸੱਤਾ ਹਥਿਆਣ ਦੀ ਗੱਲ ਸੀ, ਉਹ ਸੱਤਾ ਹਥਿਆ ਲਈ ਹੈ। ਇਹਨਾਂ ਦੇ ਜਿਹੜੇ ਨੇਤਾਵਾਂ ਦੇ ਉੱਤੇ ਐਡੇ ਐਡੇ ਵੱਡੇ ਕਰਪਸ਼ਨ ਦੇ ਦੋਸ਼ ਲੱਗ ਰਹੇ ਹੈ, ਉਹਨਾਂ ਦਾ ਕੋਈ ਕੰਮ ਨਹੀਂ ਕਰਦੇ। ਉਹਨਾਂ ਨੂੰ ਜੇ ਮੰਨੀਏ ਤਾਂ ਹੀ ਨਾ ਕਿ ਆਪਣੇ ਨੇਤਾਵਾਂ ਨੂੰ ਅੰਦਰ ਦਿਓ। ਸੋ ਬਿਲਕੁਲ ਝੂਠ ਦਾ ਪਲੰਦਾ ਆਮ ਆਦਮੀ ਦੀ ਪਾਰਟੀ ਦੀ ਸਰਕਾਰ।
ਹੁਣ ਤੁਸੀਂ ਝੂਠ ਦੇ ਪਲੰਦੇ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਕਿ ਆਪ ਸਰਕਾਰ ਚਲਾ ਕੌਣ ਰਿਹਾ ਵਾ?
ਤੁਹਾਡੇ ਸਾਹਮਣੇ ਹੀ ਹੈ, ਦਿੱਲੀ ਤੋਂ ਹੀ ਚੱਲਦੀ ਹੈ। ਕੇਜਰੀਵਾਲ, ਰਾਘਵ ਚੱਢਾ ਇਹੀ ਚਲਾਉਂਦੇ ਆ। ਆ ਭਗਵੰਤ ਮਾਨ ਦੇ ਵੱਸ ਦੀ ਗੱਲ ਨਹੀਂ, ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਪਾਵਰਾਂ ਨਹੀਂ। ਪਹਿਲੀ ਸਰਕਾਰ ਹੈ ਜਿਹੜੀ Punjab ਸੂਬੇ ਦੀ ਜਿਹਨੂੰ ਦਿੱਲੀ ਦੀ ਚਾਬੀ ਨਾਲ ਚਲਾਉਂਦੀ ਹੈ।
ਹੁਣ ਲੱਗਦਾ ਅੱਗੇ ਇਲੈਕਸ਼ਨ ਆ ਰਹੇ ਨੇ, ਅਗਲਾ ਮੇਅਰ ਕੋਈ Congress ਦਾ ਆ ਸਕਦਾ ਵਾ? ਕੋਈ ਕੋਈ ਚਾਂਸਸ ਲੱਗਦੇ ਆ? ਕੁਝ ਇਸ ਤਰ੍ਹਾਂ ਕੰਮ ਕਰਕੇ ਦਿਖਾਇਆ ਵਾ Congress ਨੇ, ਲੋਕਾਂ ਦੇ ਦਿਲਾਂ ਵਿੱਚ ਕੁਝ ਰਾਜ ਕੀਤਾ Congress ਨੇ?
ਦੇਖੋ, ਅੱਜ ਲੋਕਾਂ ਨੂੰ Congress ਦੀ ਯਾਦ ਆਉਂਦੀ ਹੈ।
ਅੱਜ ਜਿਹੜੇ ਹੈ Aam Aadmi Party ਨੇ ਝੂਠੇ ਵਾਅਦੇ ਕੀਤੇ ਸੀ ਸਾਡੇ Punjab ਦੇ ਲੋਕਾਂ ਦੇ ਨਾਲ, ਲੋਕ ਲੋਕਾਂ ਦੇ ਸਾਹਮਣੇ ਆ ਚੁੱਕਾ ਇਹਨਾਂ ਦਾ ਸੱਚ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਨਗਰ ਨਿਗਮ ਦੇ ਚੁਣਾਵ ਹੋਣਗੇ, ਉਹਦੇ 'ਚ ਇੱਕ ਹਜ਼ਾਰ ਪਰਸੈਂਟ Congress ਮੇਅਰ ਬਣਾਏਗੀ।
ਜਾਂਦੇ ਜਾਂਦੇ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ ਤੁਸੀਂ?
ਇੱਕੋ ਹੀ ਮੈਸੇਜ ਹੈ, ਆਪਸ ਦੇ ਵਿੱਚ ਭਾਈਚਾਰਾ ਆਪਣਾ ਕਾਇਮ ਰੱਖੋ, ਕਿਸੇ ਦੇ ਭੜਕਾਉਣ ਤੇ, ਕਿਉਂਕਿ ਭਾਜਪਾ ਦੀ ਸ਼ੁਰੂ ਤੋਂ ਆਦਤ ਰਹੀ ਹੈ ਧਰਮ ਦੇ ਉੱਤੇ ਇੱਕ ਦੂਜੇ ਨੂੰ ਲੜਾਉਣ ਦਾ। ਆਪਸ 'ਚ ਇਕੱਠੇ ਰਹੋ, ਇਕਜੁੱਟ ਰਹੋ, ਆਪਸ ਦੇ ਵਿੱਚ ਪਿਆਰ ਕਰੋ, ਨੀਡੀ ਲੋਕਾਂ ਦੀ ਮਦਦ ਕਰੋ। ਇਹੀ ਸਾਰਿਆਂ ਨੂੰ ਬੇਨਤੀ ਹੈ। ਧੰਨਵਾਦ।
ਇਹ ਸਨ ਸਾਡੇ ਨਾਲ ਇੰਡੀਅਨ ਯੂਥ Congress ਦੇ ਸਕੱਤਰ ਯੋਗੇਸ਼ ਹਾਂਡਾ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਜਿੱਥੇ ਕਿ ਅੱਜ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਹੈ, ਉੱਥੇ ਹੀ Congress ਦੇ ਕੁਝ ਆਗੂਆਂ ਵੱਲੋਂ ਬੇਰੋਜ਼ਗਾਰੀ ਦਿਵਸ, ਰਾਸ਼ਟਰੀ ਬੇਰੋਜ਼ਗਾਰੀ ਦਿਵਸ ਮਨਾਇਆ ਜਾ ਰਿਹਾ ਵਾ। ਕੋਈ ਬੂਟ ਪਾਲਿਸ਼ ਕਰਕੇ ਦਿਖਾ ਰਿਹਾ ਵਾ, ਕੋਈ ਝਾੜੂ ਮਾਰ ਕੇ ਦਿਖਾ ਰਿਹਾ ਵਾ। Congress ਵੱਲੋਂ ਇਹ ਕੰਮ ਯਾਨੀ ਕਿ ਦਿਖਾਇਆ ਜਾ ਰਿਹਾ ਵੀ ਲੋਕਾਂ ਦੇ ਵਿੱਚ ਕਾਫੀ ਬੇਰੋਜ਼ਗਾਰੀ ਆ, ਵੀ ਜਦ ਦੀ ਬੀਜੇਪੀ ਆਈ ਹੈ, ਇਹਨਾਂ ਲੋਕਾਂ ਦਾ Congress ਦੇ ਆਗੂਆਂ ਦਾ ਕਹਿਣਾ ਹੈ ਵੀ ਜਦ ਦੀ ਵੀ ਜਦ ਦੀ ਬੀਜੇਪੀ ਆਈ ਹੈ, ਬੀਜੇਪੀ ਦਾ ਕਹਿਣਾ ਸੀ ਕਿ ਅਸੀਂ ਹਰ ਸਾਲ ਦੋ ਕਰੋੜ ਲੋਕਾਂ ਨੂੰ ਨੌਕਰੀ ਦੇਵਾਂਗੇ, ਪਰ ਜਿਹੜੇ ਲਾਰੇ ਸੀਗੇ, ਜੁਮਲੇ ਸੀਗੇ, ਉਹ ਬਿਲਕੁਲ ਵਾਕਈ ਹੀ ਉਹਨਾਂ ਦੇ ਲਾਰੇ ਸੀਗੇ। ਕੋਈ ਵੀ ਬੀਜੇਪੀ ਆਪਣੀ ਗੱਲ ਤੇ ਖਰੀ ਨਹੀਂ ਉਤਰੀ। ਯੋਗੇਸ਼ ਹਾਂਡਾ ਜੀ ਦਾ ਕਹਿਣਾ ਵਾ। ਗੱਲਬਾਤ ਕੀਤੀ ਯੋਗੇਸ਼ ਹਾਂਡਾ ਜੀ ਨਾਲ, ਤੁਸੀਂ ਸਾਰੇ ਬਿਆਨ ਸੁਣ ਹੀ ਲਿੱਤੇ ਨੇ ਯੋਗੇਸ਼ ਹਾਂਡਾ ਜੀ ਨੇ ਵੀ ਕੀ ਕੀ ਉਹਨਾਂ ਨੇ ਬੀਜੇਪੀ ਬਾਰੇ ਕਿਹਾ ਔਰ ਕੀ ਆਪ ਬਾਰੇ ਕਿਹਾ ਵਾ। ਇਸ ਤਰ੍ਹਾਂ ਦੀ ਅਪਡੇਟ ਤੁਹਾਨੂੰ ਹੋਰ ਵੀ ਦਿੰਦੇ ਰਵਾਂਗੇ। ਵੇਖਦੇ ਰਹੋ S M Z news channel. Cameraman Balwinder Bab ਦੇ ਨਾਲ ਰਮਨਦੀਪ ਸਿੰਘ ਔਲਖ।
विश्व प्रसिद्ध नंबर वन सत्ताईस वर्ष का विशाल अनुभव, मुटकन्नी वशीकरण स्पेशलिस्ट मियां समीर बंगाली जी। हम कहते नहीं, करके दिखाते हैं। हस्तरेखा, जन्म पत्री, फोटो दिखाकर सौ प्रतिशत समाधान, गारंटी लिखकर शादी में रुकावट, विदेश यात्रा, वीजा में देरी, लव मैरिज, प्यार में धोखा, व्यापार में घाटा, प्रेमी प्रेम का, लक्ष्मी बंधन, तलाक, सौतन, दुश्मन से छुटकारा। यदि आपका प्रेमी, पति, बेटा किसी को वश में है तो एक बार अवश्य मिले। प्रेमी प्रेम का, पति पत्नी मनचाहा वशीकरण कराएं, भटके चाहे जिधर काम होगा इधर। मियां समीर जी बंगाली। संपर्क करें nine eight seven eight six seven eight six two nine.